ਕੀ ਕਰਦੀਆਂ? ਇਹ ਸਰਕਾਰ ਦੀ ਫੇਲੀਅਰ, ਮੈਂ ਸਮਝਦਾ ਸਰਕਾਰ ਦੀ ਫੇਲੀਅਰ ਆ। ਸਰਕਾਰ ਨੂੰ ਚਾਹੀਦਾ ਸੀ ਕਿ ਉਹ ਇਸ ਬੀਬੀ ਦੀ ਪੜਤਾਲ ਕਰਦੇ ਕਿ ਇਹਦਾ ਇਹ ਪਾਕਿਸਤਾਨ ਕਿਹਦੇ ਨਾਲ ਗੱਲ ਕਰਦੀ ਹੈ। ਜੇ ਕਿਸੇ ਨਾਲ ਗੱਲ ਕਰਦੀ ਸੀ ਤਾਂ ਹੀ ਉਹ ਉੱਥੋਂ ਗਾਇਬ ਹੋਈ। ਉਹਨੇ ਮੈਨੂੰ ਇਹ ਵੀ ਪਤਾ ਲੱਗਾ ਕਿ ਉਹਨੇ ਉੱਥੇ ਅਹ, ਦੂਜਾ ਨਾਂ ਬਦਲ ਲਿਆ। ਹੋ ਸਕਦਾ ਮੈਰਿਜ ਵੀ ਕਰਾ ਲਈ ਹੋਵੇ, ਇਹ ਵੀ ਕੋਈ ਕਹਿ ਨਹੀਂ ਸਕਦੇ। ਪਰ ਇਹਦੇ ਨਾਲ ਮੈਂ ਸਮਝਦਾ ਕਿ ਇਹਦੇ ਨਾਲ ਪੰਜਾਬ ਦੀ ਬਹੁਤ ਜ਼ਿਆਦਾ ਬਦਨਾਮੀ ਹੋਈ ਹੈ, ਕਿਉਂਕਿ ਬੀਬੀ ਦੇ ਇਸ ਤਰ੍ਹਾਂ ਗਾਇਬ ਹੋਣ ਨਾਲ ਜਿੱਥੇ ਜ਼ਿਲ੍ਹੇ ਦੀ ਬਦਨਾਮੀ, ਉੱਥੇ ਪੰਜਾਬ ਦੀ ਬਦਨਾਮੀ ਹੋਈ ਹੈ। ਉੱਥੇ ਹੀ ਜਿਹੜੇ ਯਾਤਰੂ ਜਾਣ ਵਾਲੇ ਜਥੇ, ਉਹਨਾਂ ਨੂੰ ਵੀ ਇਸ ਕਾਰਨ ਨਮੋਸ਼ੀ ਝੱਲਣੀ ਪਈ ਆ, ਪਰਿਵਾਰ ਨੂੰ ਨਮੋਸ਼ੀ ਝੱਲਣੀ ਪਈ ਆ। ਮੈਂ ਬੀਬੀ ਦੀ ਇਸ ਗਲਤੀ ਦੀ ਮੈਂ ਬਹੁਤ ਨਿੰਦਾ ਕਰਦਾ, ਕਿਉਂਕਿ ਇਹਦੇ ਨਾਲ ਜਿਹੜੀਆਂ ਉਹ ਦੂਜੇ ਜਿਹੜੇ ਯਾਤਰੂ ਜਾਂਦੇ, ਉਹਨਾਂ ਦੀ ਭਾਵਨਾ ਨੂੰ ਠੇਸ ਪਹੁੰਚਦੀ। ਮੈਂ ਤੁਹਾਨੂੰ ਕਿਹਾ ਕਿ ਮੈਨੂੰ ਪਤਾ ਲੱਗਾ ਕਿ ਉੱਥੇ ਉਹਨੇ ਸ਼ਾਇਦ ਨਾਮ ਅਹ ਨਾਮ ਵੀ ਨੂਰ ਮ- ਅਹ ਨੂਰ ਮੁਹੰਮਦ ਕਰਕੇ ਇੱਦਾਂ ਕੋਈ ਰੱਖ ਲਿਆ ਆ ਤੇ ਉਹਨੇ ਅਹ ਸ਼ਾਇਦ ਵਿਆਹ ਕਰਾ ਲਿਆ। ਇਹਦਾ ਮਤਲਬ ਕਿ ਉਹ ਪਹਿਲਾਂ ਹੀ ਇੱਕ ਬੀਬੀ ਉਹਦੇ ਨਾਲ ਉੱਥੇ ਅਟੈਚ ਹੋਊ ਕਿਸੇ ਨਾਲ, ਕੋਈ ਫੋਨ ਤੇ ਜਾਂ ਕੋਈ ਫੇਸਬੁੱਕ ਤੇ ਜਾਂ ਕਿਸੇ ਤਰ੍ਹਾਂ ਵੀ, ਤੇ ਫਿਰ ਸ- ਸਾਡੀਆਂ ਏਜੰਸੀਆਂ ਕੀ ਕਰਦੀਆਂ ਨੇ? ਇਹਨਾਂ ਨੇ ਕਿਉਂ ਨਹੀਂ ਉਹ ਬੀਬੀ ਦੀ ਖੋ- ਅਹ ਖੋਜ ਪੜਤਾਲ ਕੀਤੀ? ਉਹ ਪਹਿਲਾਂ ਹੀ ਇੱਥੇ ਇੱਥੇ ਹੀ ਅਹ ਉਹਨੂੰ ਜਾਣ ਨਹੀਂ ਦੇਣਾ ਚਾਹੀਦਾ, ਕਿਉਂਕਿ ਇਹਦੇ ਨਾਲ ਮੈਂ ਸਮਝਦਾ ਕਿ ਪਰਿਵਾਰ ਨੂੰ ਵੱਡੀ ਵੱਡੀ ਨਮੋਸ਼ੀ ਝੱਲਣੀ ਪੈ ਸਕਦੀ ਆ, ਕਿਉਂਕਿ ਜਿਸ ਪਰਿਵਾਰ ਦੀ ਬੀਬੀ ਇਹ ਗਈ ਆ, ਉਸ ਪਰਿਵਾਰ ਤੇ ਕੀ ਬੀਤਦੀ ਹੋਊਗੀ, ਇਹ ਤੇ ਉਹ ਵਿਚਾਰੇ ਜਾਣਦੇ ਆ ਨਾ। ਮੈਂ ਬੀਬੀ ਦੇ ਇਸ ਕਦਮ ਦੀ ਨਿੰਦਾ ਕਰਦਾ, ਨਿਖੇਧੀ ਕਰਦਾ ਕਿ ਉਹਨੇ ਇਹ ਜਿਹੜੀ ਅਹ ਜਿੱਥੇ ਸਟੇਟ ਦੀ ਬਦਨਾਮੀ ਕਰਾਈ, ਉੱਥੇ ਉਹਨੇ ਆਪਣੇ ਜ਼ਿਲ੍ਹੇ ਦੀ ਬਦਨਾਮੀ ਕਰਾਈ, ਉੱਥੇ ਪਰਿਵਾਰ ਦੀ ਬਦਨਾਮੀ ਕਰਾਈ। ਤਾਂ ਪਹਿਲੀ ਗੱਲ ਤੇ ਕੋਸ਼ਿਸ਼ ਕਰਦੇ ਕਿ ਇਕੱਲੀ ਬੀਬੀ ਨਾ ਜਾਵੇ, ਪਰ ਉਹ ਕਿਉਂਕਿ ਛੇ ਸੱਤ ਨਾਂ ਇਕੱਠੇ ਆ ਗਏ, ਉਹਦਾ ਕਰਕੇ ਬੀਬੀ ਉਹ ਇਕੱਲੀ ਨਾਲ ਚਲ ਗਈ। ਸਾਨੂੰ ਪਤਾ ਨਹੀਂ ਹੈ ਕਿ ਕਿਉਂਕਿ ਰਿਲੇਸ਼ਨ ਹੈ ਜਾਂ ਉਹ ਪਰਿਵਾਰ, ਕਿਉਂਕਿ ਇਕੱਠ- ਅੱਠ ਨਾਂ ਸਾਡੇ ਇਕੱਠੇ ਆਏ ਆ, ਅੱਠਾਂ ਨਾਵਾਂ ਦੇ ਵਿੱਚ ਇਹ ਸੀ ਤੇ ਸਾਨੂੰ ਇਹ ਉਹ ਕਲੀਅਰ ਨਹੀਂ ਕਰ ਸਕੇ ਕਿ ਇਹ ਇਕੱਲੀ ਬੀਬੀ ਹੈ। ਨਹੀਂ ਤੇ ਇਕੱਲੀ ਬੀਬੀ ਨੂੰ ਵੈਸੇ ਹੀ ਨਹੀਂ ਜਾਣ ਦਿੰਦੇ। ਤੋਂ ਹੋਰ ਵੀ ਸੁਚੇਤ ਹੋ ਕੇ ਡਿਊਟੀ ਕਰਾਂਗੇ ਕਿ ਕੋਈ ਵੀ ਇਕੱਲੀ ਬੀਬੀ ਜਿਹੜੀ ਉਹਨੂੰ ਜਿਹੜੀ ਉਹ ਨਾ ਜਾ ਸਕੇ। ਫਿਰ ਵੀ ਅਸੀਂ ਭਾਵੇਂ ਇੱਕ ਚਲੇ ਵੀ ਗਈ ਆ, ਤਾਂ ਵੀ ਸਰਪੰਚ ਨੇ ਤਸਦੀਕ ਕੀਤੀ ਆ, ਉੱਥੋਂ ਦੇ ਪਿੰਡ ਦੇ ਨੰਬਰਦਾਰ ਨੇ ਤਸਦੀਕ ਕੀਤੀ, ਉਹਨੇ ਜ਼ਿੰਮੇਵਾਰੀ ਚੁੱਕੀ ਆ ਕਿ ਜ਼ਿੰਮੇਵਾਰੀ ਮੇਰੀ ਹੈ।